ਫਗਵਾੜਾ ਵਿਖੇ ਹੋਏ ਇੱਕ ਸੜਕ ਹਾਦਸੇ ਵਿੱਚ ਇੱਕ ਵਿਅਕਤੀ ਦੀ ਦਰਦਨਾਕ ਮੌਤ ਹੋਣ ਦੀ ਸੂਚਨਾ ਮਿਲੀ ਹੈ। ਇਹ ਹਾ사 ਬਾਰਿਸ਼ ਹੋਣ ਦੇ ਚੱਲਦੇ ਚੰਡੀਗੜ੍ਹ ਬਾਈਪਾਸ ਹੁਸ਼ਿਆਰਪੁਰ ਰੋਡ ਪੁਲ ਹੇਠਾਂ ਖੜੇ ਟਰੱਕ ਦੇ ਪਿੱਛੇ ਆਟੋ ਦੇ ਵੱਜਨ ਕਾਰਨ ਵਾਪਰਿਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਆ ਮੌਕੇ ਤੇ ਮੌਜੂ ਲੋਕਾਂ ਨੇ ਦੱਸਿਆ ਕਿ ਉਕਤ ਹਾ사 ਉਸ ਸਮੇਂ ਹੋਇਆ ਜਦੋਂ ਮਹਲਾ ਧਰਮਕੋਟ ਦਾ ਆਟੋ ਚਾਲਕ ਬੱਗਾ ਰਾਮ ਰਾਤ 8:30 ਵਜੇ ਦੇ ਕਰੀਬ ਸਮਾਨ ਲੈਣ ਲਈ ਪਿੰਡ ਖਾਟੀ ਵਿਖੇ ਜਾ ਰਿਹਾ ਸੀ ਕਿ ਹੁਸ਼ਿਆਰਪੁਰ ਰੋਡ ਚੰਡੀਗੜ੍ਹ ਬਾਈਪਾਸ ਪੁਲ ਹੇਠਾਂ ਖੜੇ ਟਰੱਕ ਵਿੱਚ ਆਟੋ ਜਾ ਵੱਜਾ ਰੂ ਵੀ ਜ਼ਖਮੀ ਹੋ ਗਿਆ ਜਿਸ ਨੂੰ ਜ਼ਖਮੀ ਹਾਲਤ ਵਿੱਚ ਸਿਵਲ ਹਸਪਤਾਲ ਲਿਆਂਦਾ ਗਿਆ ਜਿੱਥੇ ਡਾਕਟਰਾਂ ਨੇ ਉਸ ਦੀ ਨਾਜ਼ੁਕ ਹਾਲਤ ਨੂੰ ਦੇਖਦੇ ਹੋਏ ਹਾਇਰ ਸੈਂਟਰ ਜਲੰਧਰ ਵਿਖੇ ਰੈਫਰ ਕਰ ਦਿੱਤਾ ਜਿੱਥੇ ਕੀ ਰਸਤੇ ਵਿੱਚ ਹੀ ਬੱਗਾ ਰਾਮ ਨੇ ਦਮ ਤੋੜ ਦਿੱਤਾ ਜੀ ਮੇਰਾ ਨਾਮ ਰਮੇਸ਼ ਕੁਮਾਰਾ ਜੀ ਹਾਂ ਜੀ ਰਮੇਸ਼ ਕੁਮਾਰਾ ਜੀ ਆ ਜਿਹੜਾ ਬਾਈਪਾਸ ਦੇ ਭੁੱਲਾ ਬਾਈਪਾਸ ਤੇ ਖੜੇ ਆ ਕੀ ਮਾਮਲਾ ਕੀ ਆ ਸਾਰਾ ਸਰ ਮਾਮਲਾ ਇਹ 6:30 ਵਜੇ ਗੱਡੀ ਲੈ ਕੇ ਘਰੋਂ ਨਿਕਲਿਆ ਸੀਗਾ بارش ਦਾ ਟਾਈਮ ਸੀਗਾ بارش ਪੈ ਰਹੀ ਡਰਾਈਵਰ ਆ ਗੱਡੀ ਗੱਬੇ ਖੜੀ ਲਾ ਦਿੱਤੀ ਇਹਨੇ ਬੰਦੇ ਨੇ ਗੱਡੀ ਖੜੀ ਹੋਣ ਕਰਕੇ ਆ ਬੰਦੇ ਨੂੰ ਲੈਟਾ ਮੂਰੇ ਭਈਆ ਦਿਸਿਆ ਨਹੀਂ ਗੱਡੀ ਸਿੱਧੀ ਜਾ ਕੇ ਵੱਜੀ ਹੇਟੂਗੀ ਤੇ ਬੰਦੇ ਸਾਡੇ ਐਕਸੀਡੈਂਟ ਹੋ ਜਾਵਦਾ ਤਾਂ ਮੌਤ ਹੋ ਗਈ ਮੌਕੇ ਤੇ ਆ ਗੱਡੀ ਸਰਾ ਸਰ ਗਲਤ ਖੜੀ ਆ ਕੀ ਨਾਂ ਸੀਗਾ ਇਹ ਦਾ ਆਪਣੇ ਆਟੋ ਵਾਲੇ ਦਾ ਬੱਗਾ ਰਾਮ ਜੀ ਹਾਂਜੀ ਬੱਗਾ ਰਾਮ ਕਿੱਥੇ ਦੇ ਰਹਿਣ ਵਾਲਾ ਹੈ ਇਹ ਧਰਮਕੋਟ ਵਾਸੀ ਜੀ ਧਰਮਕੋਟ ਮੱਲੇ ਦਾ ਹਾਂਜੀ ਮੱਲਾ ਧਰਮਕੋਟ ਦਾ ਤੇ ਇਹ ਇਹ ਕਿੱਥੋਂ ਕਿੱਥੇ ਸਵਾਰੀ ਲੈ ਕੇ ਜਾ ਰਹੇ ਸੀ ਇਹ ਸਵਾਰੀ ਲੈ ਕੇ ਜਾ ਰਹੇ ਸੀ ਇਹ ਸਮਾਨ ਚੱਕਣ ਜਾ ਰਹੇ ਸਾਰੇ ਢੇਡਾ ਲਾਣ ਲਾ ਜਾ ਰਹੇ ਸੀ ਕਿੱਥੇ ਜਾ ਰਹੇ ਸੀ ਇਹ ਇਹ ਮੇਰੇ ਖਿਆਲੇ ਖੱਟੀ ਪਿੰਡ ਨੂੰ ਖੱਟੀ ਪਿੰਡ ਨੂੰ ਖੱਟੀ ਪਿੰਡ ਜਾ ਰਹੇ ਸੀ ਤੇ ਕਿੰਨੇ ਕ ਵਜੇ ਹਸਾ ਇਹ ਇਹ ਟਰੱਕ ਵਾਲਿਆਂ ਨੇ ਕਿੱਦਾਂ ਮਰਿਆ ਇਹਦੇ ਟਰੱਕ ਵਾਲਾ ਨਾਮ ਨਾਲ ਲਾਈ ਨੇ ਗੱਡੀ ਮੀਂਹ ਦੇ ਕਰਕੇ ਗੱਭੇ ਨਹੀਂ ਗੱਭੇ ਲਾਈ ਗੱਡੀ ਸਾਈਡੋਂ ਲਾਈ ਦੇਖੋ ਤੁਸੀਂ ਕਿੰਨੀ ਜਗ੍ਹਾ ਗੱਡੀ ਦੇ ਵਿੱਚ ਬਹੁਤ ਰੋੜ ਦੇ ਉੱਤੇ ਹੀ ਗੱਡੀ ਲਾਈ ਹੈ ਗਏ ਦੇਖੋ ਗੱਡੀ ਦਾ ਕਿੰਨਾ ਹੈ ਇਹਨਾਂ ਇੱਥੇ ਲਾਈ ਆ ਉਹ ਬਜ਼ੁਰਗ ਸੀਗਾ ਵਿਚਾਰਾ ਉਹਨੂੰ ਦੱਸਿਆ ਨਹੀਂ ਜੋ بارش ਮੂਰੇ ਲੇਟਾਂ ਪੈ ਗਈਆਂ بارش ਦਾ ਟਾਈਮ ਸੀ ਉਹਦੇ ਕੋਲ ਵੱਡੀ ਸਿੱਧੀ ਆ ਕੇ ਲੱਗੇ ਆਪਣੇ ਸ਼ਨੀ ਹੈ ਜੀ ਸ਼ਨੀ ਭਾਜੀ ਕੀ ਮਾਮਲਾ ਕੀ ਆ ਜਿਹੜਾ ਆਪਣਾ ਐਕਸੀਡੈਂਟ ਆਇਆ ਮਾਮਲਾ ਇਹ ਹੈ ਜੀ ਟਰੱਕ ਵਾਲਾ ਜੀ ਮੁੱਕਦੇ ਹੈ ਨਹੀਂ ਸੀਗਾ ਜੀ ਟਰੱਕ ਇੰਨਾ ਨਹੀਂ ਪਤਾ ਕਾਦਾ ਖੜਾ ਹੈ ਪਤਾ ਨਹੀਂ 7 ਵਜੇ ਦਾ ਖੜਾ ਆ ਠੀਕ ਹੈ ਜੀ 8:30 ਵਜੇ ਆਪਣੇ ਮਲੇ ਵਾਲਾ ਜਿਹੜਾ ਆਟੋ ਵਾਲਾ ਬੱਗਾ RAM ਜੀ ਆ ਰਿਹਾ ਹੈ ਤੇ ਆਪਣੇ ਨੇ ਰੋਂਗ ਸੜ ਲੈ ਜੀ ਗੱਡੀ ਠੀਕ ਹੈ ਲੈਟਾ ਗਈਆਂ ਸੀ ਮੀਂਹ ਪੈਂਦਾ ਪਿਆ ਸੀ ਜਿਹੜਾ ਆਟੋ ਵਾਲਾ ਵਾ ਉਹ ਕਿੱਥੇ ਕਿੱਥੇ ਲੈ ਕੇ ਜਾ ਰਿਹਾ ਸੀ ਸਵਾਰੀ ਵਗੈਰਾ ਜਾਂ ਜੋ ਵੀ ਹੈ ਆਪਣੇ ਜੀ ਸਮਾਨ ਚੱਕਣ ਜਾ ਰਿਹਾ ਸੀ ਖਾਟੀ ਤੋਂ 30 ਮਿੰਟ ਤੋਂ ਹਾਂਜੀ ਹਾਂਜੀ ਤੇ ਕਿੰਨੇ ਕ ਵਜੇ ਹਾਦਸਾ ਹੋਇਆ ਇਹ 8:30 ਵਜੇ ਇਸ ਮਾਮਲੇ ਦੀ ਪੁਲਿਸ ਕੰਪਲੀਟ ਕੀਤੀ ਸੀ ਤੁਸੀਂ ਪੁਲਿਸ ਬਰੇਡ ਆਈ ਆਈ ਸੀ ਜੀ ਪੁਲਿਸ ਆਈ ਜੀ ਕਿਸੇ ਆਈ ਸੀ ਜੀ ਤੇ ਜਿਹੜਾ ਇਹਨਾਂ ਦਾ ਮਤਲਬ ਹੈ ਕਿ ਡੈਥ ਹੋਈ ਆ ਹਾਂਜੀ ਉਹ ਕਿੱਥੇ ਮਤਲਬ ਕਿ ਦਾਖਲ ਕਰਾਇਦੀ ਉਸ ਰਾਸ ਸਿਵਲ ਲੱਗ ਗਿਆ ਸਿਵਲ ਲੱਗ ਗਿਆ ਜੀ ਤੇ ਜੰਦਰਯਾਗ ਰਾਜ ਦਮ ਤੋਂ ਉੱਪਰ ਇਹਨਾਂ ਨੇ ਉਧਰ ਸਿਵਲ ਹਸਪਤਾਲ ਦੇ ਡਾਕਟਰ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਬੱਗਾ ਰਾਮ ਦੀ ਨਾਜ਼ੁਕ ਹਾਲਤ ਨੂੰ ਦੇਖਦੇ ਹੋਏ ਹੀ ਹਾਇਰ ਸੈਂਟਰ ਰੈਫਰ ਕੀਤਾ ਗਿਆ ਸੀ ਹਾਂਜੀ ਸਾਡੇ ਕੋਲ ਇੱਕ ਬੱਗਾ ਰਾਮ ਧਰਮਕੋਟ ਦੇ ਰਹਿਣ ਵਾਲੇ ਇੱਕ ਪੇਸ਼ੈਂਟ ਆਏ ਨੇ ਐਲਰਜੀ ਸਟੇ ਹੈਗੀ ਆ ਰਸੇ ਦੀ ਤੇ ਪੇਸ਼ੈਂਟ ਦੀ ਹਾਲਤ ਕਾਫੀ ਸੀਰੀਅਸ ਹੈ ਉਹ ਦੇਖਦੇ ਭਾਈ ਅਸੀਂ ਇਨੀਸ਼ੀਅਲ ਟਰੀਟਮੈਂਟ ਦੇ ਦਿੱਤਾ ਗਿਆ ਤੇ ਪੇਸ਼ੈਂਟ ਨੂੰ ਹਾਇਰ ਸੈਂਟਰ ਰੈਫਰ ਕਰ ਦਿੱਤਾ ਹੈ ਬਸੇ ਸਾਹਮਣੇ ਆਇਆ ਕੁਝ ਵੀ ਕਿੱਥੇ ਘਟਿਆ ਹੋਇਆ ਹੈ ਜੋ ਕਿ ਇਹਨਾਂ ਨੇ ਦੱਸਿਆ ਕਿ ਹੁਸ਼ਿਆਰ ਪੁਲ ਦੇ ਉਸਾਈਡ ਤੇ ਚੰਡੀਗੜ੍ਹ ਬਾਈਪਾਸ ਦੇ ਨਰੀਣਾ ਹੋਇਆ ਉਹਨਾਂ ਦਾ ਐਕਸੀਡੈਂਟ ਤੇ ਕੰਡੀਸ਼ਨ ਨਹੀਂ ਲੱਗਦੀ ਪੇਸ਼ੈਂਟ ਕੰਡੀਸ਼ਨ ਕਾਫੀ ਸੀਰੀਅਸ ਹੈਗੀ ਹੈ ਤੇ ਅਸੀਂ ਹਾਇਰ ਸੈਂਟਰ ਰੈਫਰ ਕਰ ਦਿੱਤਾ ਤੇ ਇਹਨਾਂ ਦੀ ਪੁਲਿਸ ਨੂੰ ਸੂਚਨਾ ਭੇਜ ਦਿੱਤੀ ਗਈ ਹੈ